ਆ ਮੈਂ ਐਸ ਐਚਓ ਗੁਰਵੰਦਰ ਸਿੰਘ ਥਾਣਾ ਸਹਿਣਾ ਤੇ ਅੱਜ ਸਾਨੂੰ ਸਵੇਰੇ ਪੌਣੇ 8 ਵਜੇ ਇੱਕ ਇਨਟੀਮੇਸ਼ਨ ਆਈ ਸੀ ਕਿ ਪਿੰਡ ਸੁਖਪੁਰਾ ਮੋੜ ਇੱਕ ਲੜਕਾ ਦਿਲਪ੍ਰੀਤ ਸਿੰਘ ਹੈ ਉਮਰ ਉਹਦੀ तकरीबन 20 ਕੁ ਸਾਲ ਹੈ ਤੇ ਉਹਨੇ ਗਨ ਸ਼ਾਟ ਨਾਲ ਦੀ ਸੁਸਾਈਡ ਕਰ ਲਿਆ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਮੌਕੇ ਤੇ ਪਹੁੰਚ ਕੇ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਹੈ ਔਰ ਬੋਡੀ ਮੋਰਚਰੀ ਵਿੱਚ ਰਖਵਾਈ ਔਰ ਤਲਾਸ਼ੀ ਕਰੀ ਗਈ ਕੋਈ ਸੁਆਇਡ ਨੋਟ ਵਗੈਰਾ ਨਹੀਂ ਮਿਲਿਆ ਉਹਦੇ ਮਾਪਿਆਂ ਤੋਂ ਪਤਾ ਲੱਗਿਆ ਕਿ ਇਹ ਬੰ ਬੱਚਾ ਪਿਛਲੇ ਕਾਫੀ ਸਮੇਂ ਤੋਂ ਥੋੜਾ ਡਿਪਰੈਸ਼ਨ ਦੇ ਵਿੱਚ ਸੀ। ਇਹਦੀ ਵੱਡੀ ਭੈਣ ਪਹਿਲਾਂ ਕੈਨੇਡਾ ਗਈ ਹੋਈ ਆ। ਇਹਦੇ ਤਾਇਆ ਜੀ ਕੈਨੇਡਾ ਨੇ। ਤਾਇਆ ਦਾ ਪਰਿਵਾਰ, ਤਾਇਦੇ ਬੇਟੀ ਔਰ ਬੇਟੀ ਕੈਨੇਡਾ ਚ ਸੈਟਲ ਨੇ। ਔਰ ਇਸ ਮੁੰਡੇ ਦੀ ਸਾਲ ਹੋ ਗਿਆ ਇਹ ਟਰਾਈ ਕਰ ਰਿਹਾ ਸੀ ਬਾਹਰ ਜਾਣ ਦੀ ਪਰ ਇਹਦੀ ਰਿਫਿਊਜ਼ਲ ਆ ਰਹੀ ਸੀ ਵਾਰ-ਵਾਰ। ਤੇ ਰਿਫਿਊਜ਼ਲ ਆਉਣ ਕਰਕੇ ਵੀ ਇਹ ਵਾਰ-ਵਾਰ ਪਰੇਸ਼ਾਨ ਰਹਿੰਦਾ ਸੀ। ਤਾਂ ਇਹਦੇ ਪਾਪਾ ਜੋ ਬਲਕ ਸ਼ਕਤਰੀ ਨੇ ਅਜੈਬ ਸਿੰਘ ਉਹ ਵੀ ਕਾਫੀ ਸਮਝਾਉਂਦੇ ਸੀ। ਤੇ ਵੀ ਕੋਈ ਗੱਲ ਨਹੀਂ ਵੀ ਹਰ ਚੀਜ਼ ਨਹੀਂ ਫੌਰਨੀ ਨਹੀਂ ਅਭੀ ਤੁਸੀਂ ਆਪਣਾ ਇੱਥੇ ਆਪਣਾ ਛੋਟਾ ਮੋਟਾ ਕੰਮ ਕਰ ਲਓ ਜਮੀਨ ਇਹਨਾਂ ਕੋਲੇ ਹੈ ਨਹੀਂ ਸੀ ਤਾਂ ਇਸ ਕਰਕੇ ਵੀ ਉਹ ਡਿਪਰੈਸ਼ਨ ਦੇ ਵਿੱਚ ਸੀਗਾ ਤੇ ਅੱਜ ਘਰੇ ਦਾਦੀ ਵੀ ਮੌਜੂਦ ਸੀ ਉਹਦੀ ਮਾਂ ਵੀ ਮੌਜੂਦ ਸੀ ਉਹ ਦੂਸਰੇ ਕਮਰੇ ਚ ਜਾ ਕੇ ਇਹਨੇ ਗੱਲ ਪਈ ਸੀ ਉਹਦੇ ਨਾਲ ਆਪਦੇ ਗੋਲੀ ਮਾਰੀ ਆ ਬਾਡੀ ਪੋਸਟਮਾਰਟਮ ਕਰਵਾ ਦਿੱਤੀ ਗਈ ਆ ਆ ਬਾਡੀ ਦਾ ਪੋਸਟਮਾਰਟਮ ਕਰਵਾ ਕੇ 194 ਬੀ ਐਨ ਐਸ ਐਸ ਦੀ ਕਾਰਵਾਈ ਅਮਲ ਚ ਲਿਆ ਕੇ ਬਾਡੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਹੈ ਵਾਹੀ ਮੇਰਾ ਨਾਮ ਬਲਜਿੰਦਰ ਸਿੰਘ ਸੋਤਰਾ ਸਰਪੰਚਾ ਜੀ ਮੈਂ ਮੌਜੂਦਾ ਅੱਜ ਇਹ ਤਕਰੀਬਨ 7:30 ਵਜੇ ਦੀ ਗੱਲ ਹੈ ਜੀ ਸਾਡੇ ਪਿੰਡ ਦਾ ਇੱਕ ਬੱਚਾ ਸੀਗਾ ਤਕਰੀਬਨ 19-21 ਸਾਲ ਦੀ ਉਮਰ ਸੀ ਇਹਨਾਂ ਦੀ ਤੇ ਇਹਨਾਂ ਦੇ ਮੰਨ ਕੇ ਚਲੋ ਫਾਇਰ ਲਾਈਸ਼ਰ ਫਿਊਜਰ ਆ ਗਈ ਜੀ ਉਹ ਚੀਜ਼ ਦੀ ਟੈਨਸ਼ਨ ਲੈ ਕੇ ਬੰਦੇ ਬੱਚੇ ਨੇ ਸੁਸਾਇਡ ਕਰ ਲਿਆ ਠੀਕ ਆ ਬੱਚੇ ਦੇ ਵੀ ਮੰਨ ਕੇ ਚਲੋ ਦੋ ਬ੍ਰਦਰ ਇੱਕ ਸਿਸਟਰ ਇੱਕ ਬ੍ਰਦਰ ਆ ਤੇ ਉਹ ਬਾਰ ਸੀਗੇ ਤੇ ਕੋਈ ਇਦਾਂ ਦਾ ਵਧੀਆ ਬੱਚਾ ਸੀਗਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਸੀਗਾ ਤੇ ਵੱਡੀ ਗੱਲ ਇੱਥੇ ਆ ਕਿ ਉਹ ਨਿਬੜਦੀ ਆ ਕਿ ਸਭ ਤੋਂ ਪਹਿਲਾਂ ਸੀਗਾ ਨਾ ਚਾਹੁੰਦੇ ਆ ਕਿ ਚਲੋ ਕੋਈ ਵੀ ਦਿੱਕਤ ਆ ਵੀ ਆ ਤੇ ਮਾਪਿਆਂ ਨਾਲ ਆ ਦੇ ਦਰਦੋਸਤਾਂ ਨਾਲ ਠੀਕ ਹੈ ਸ਼ੇਅਰ ਕਰੋ ਤਾਂ ਕਿ ਦੇਖੋ ਉਹਨਾਂ ਮਾਪਿਆਂ ਦਾ ਕੀ ਕਸੂਰ ਸੀਗਾ ਜਾਂ ਬੱਚੇ ਦਾ ਕੀ ਕਸੂਰ ਸੀ ਬਾਅਦ ਚ ਵੀ ਹੋ ਸਕਦਾ ਸੀਗਾ ਨਾ ਠੀਕ ਆ ਲੈ ਬਹੁਤ ਵੱਡੀ ਆ ਵੀਰੇ ਠੀਕ ਆ ਤੇ ਜਿਹੜੀ ਅੱਜ ਇਹ ਘਟਨਾ ਹੋਈ ਹੈ ਮੈਂ ਨਹੀਂ ਚਾਹੁੰਦਾ ਕਿਸੇ ਹੋਰ ਪਿੰਡ ਦਾ ਕਿਸੇ ਵੀਰ ਭਾਈ ਨਾਲ ਹੋਵੇ ਸਾਡੇ ਅੱਜ ਸਾਰੇ ਪਿੰਡ ਦੇ ਵੀ ਮੰਨ ਕੇ ਚਲੋ ਬਹੁਤ ਹੀ ਜ਼ਿਆਦਾ ਦੁੱਖ ਦਾ ਇੱਕ ਘਟਨਾ ਗਈ ਸੁੱਲੇ ਬੰਦ ਹੋ ਗਏ ਸਾਰੇ ਪਿੰਡ ਦੇ ਸਾਡੇ ਬਹੁਤੇ ਹੋਣ ਹਰ ਬੱਚਾ ਸੀਗਾ ਠੀਕ ਆ ਮੇਰਾ ਖੋਰਾ ਵੀ ਤੇ ਮੇਰੇ ਸਾਥੀਆਂ ਨੂੰ ਮੇਰੇ ਛੋਟੇ ਜਾਂ ਵੱਡੇ ਵੀਰ ਭਰਾਵਾਂ ਨੂੰ ਇਹ ਬੇਨਤੀ ਆ ਕਿ ਇਹੋ ਜਿਹਾ ਕੋਈ ਵੀ ਕਦਮ ਨਾ ਚੱਕੋ ਲਹ ਬਹੁਤ ਵੱਡੀ ਆ ਠੀਕ ਆ ਮਾਂ ਪਿਓ ਨੂੰ ਜਿਉਂਦੇ ਮਾਰ ਗਿਆ ਠੀਕ ਆ ਉਹ ਤਾਂ ਚਲਾ ਗਿਆ ਦੁਨੀਆ ਤੋਂ ਅਸੀਂ ਰਹਿ ਗਏ ਠੀਕ ਆ ਸਾਨੂੰ ساری ਉਮਰ ਦਾ ਅਫਸੋਸ ਰਹੂਗਾ ਕਿ ਸਾਡਾ ਬੱਚਾ ਇੱਦਾਂ ਚਲਾ ਗਿਆ ਸਾਨੂੰ ਕੋਈ ਪਤਾ ਵੀ ਨਹੀਂ ਲੱਗਿਆ ਜਿਸ ਸੁਭਾਅ ਦੀ ਗੱਲ ਕਰੀ ਕਹੇ ਜਿਹਾ ਸੁਭਾਅ ਸੀ ਜੀ ਬਹੁਤ ਹੀ ਨਿੱਗਾ ਸਵਾਲ ਸੀਗਾ ਜੀ ਅੱਜ ਕੱਲ ਦੇ ਆਪਾਂ ਦੇਖਦੇ ਆਂ ਮਾਂ ਪਿਓ ਨਾਲ ਕੋਈ ਕੰਮ ਨਹੀਂ ਕਰਵਾਉਂਦਾ ਸਵੇਰ ਉੱਠਣਾ ਉਹਨੇ ਤੇ ਆਹ ਬਣਾ ਦੀ ਮਾਤਾ ਦੇ ਨਾਲ ਗੁਰੂ ਘਰ ਜਾਣਾ ਸ਼ਾਮ ਨੂੰ ਗੁਰੂ ਘਰ ਜਾਣਾ ਉਸ ਤੋਂ ਬਾਅਦ ਘਰ ਦੇ ਕੰਮਾਂ ਵਿੱਚ ਵੀ ਹੱਥ ਵਟਾਉਂਦਾ ਸੀਗਾ ਅੱਜ ਵੀ ਸੋ ਹਰ ਵਾਰ ਦੀ ਤਰ੍ਹਾਂ ਆਦੀ ਮਾਂ ਦਾਤੇ ਨਾਲ ਕੋਈ ਕੂੜੇ ਦਾ ਕੰਮ ਕਰਵਾਇਆ ਉਹਦੇ ਫਾਦਰ ਸਾਹਿਬ ਦੁੱਧ ਦਾ ਕੰਮ ਕਰਦੇ ਨੇ ਲੰਮੇ 20 ਸਾਲਾਂ ਤੋਂ ਤੇ ਉਹ ਸੁਬਾ ਦੋਦੇ ਪੋਣ ਚਲੇ ਗਏ ਤੇ ਆਦੀ ਮਾਤਾ ਨੇ ਮੰਨ ਕੇ ਚਲੋ ਪਸੂਆਂ ਦਾ ਸਾਹਮਣੇ ਆ ਠੀਕ ਆ ਦਾਦੀ ਜੀ ਦਾ ਅੱਖਾਂ ਦਾ ਪ੍ਰੈਸ਼ ਨੂੰ ਆਇਆ ਵਸੋ ਦਵਾਈ ਪਾਈ ਅੱਖਾਂ ਦੀ ਤੇ ਦਾਦੀ ਜੀ ਤੇ ਦੀ ਮਾਤਾ ਜੀ ਕੱਪੜਿਆਂ ਦਾ ਤਰਫ ਤੋਣ ਲੱਗੇ ਉਸ ਤੋਂ ਬਾਅਦ ਜਦ ਹੀ ਬਸ ਆਵਾਜ਼ ਆਈ ਤੇ ਅੰਦਰ ਚਲੇ ਗਏ ਦੇਖਿਆ ਤਾਂ ਵੀ ਬੱਚੇ ਨੇ ਸੋਸਾਇਟ ਕਰ ਲਈ ਲਾਗਾ ਕਿਤੇ ਨਾ ਕਿਤੇ ਬੱਚਿਆਂ ਨੂੰ ਜਾਗਰਤ ਹੋਣਾ ਚਾਹੀਦਾ ਚਲੋ ਰਫਾਇਲ ਸੀ ਰਫਿਊਜਲ ਆ ਗਈ ਦੂਰੀ ਬਾਰ ਵੀ ਲੱਗ ਜਾਂਦੀ ਹਾਂਜੀ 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 ਬਸ ਇੱਦਾਂ ਹੀ ਕਹਿਣਾ ਚਾਹੁੰਦਾ ਕਿ ਕੋਈ ਵੀ ਗੱਲਬਾਤ ਆ ਵੀ ਆਦੇ ਮਾਤਾ ਹੁਣਾ ਸੇਰੇ ਕਰਵਾ ਜੇ ਭੈਣ ਭਈਆਂ ਨਾਲ ਯਾਰ ਦੋਸਤਾਂ ਨਾਲ ਸ਼ੇਅਰ ਕਰੋ ਐਡਾ ਵੱਡਾ ਕਦਮ ਨਾ ਚੱਕਿਆ ਜਾਵੇ